ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਬਈ ਆਪਾਂ ਪੰਜ ਝੋਟੀਆਂ ਸੇਲ ਲਈ ਲੈ ਕੇ ਆਏ ਜੀ। ਪੰਜੇ ਟੌਪ ਦੀਆਂ ਨੇ ਬਈ ਤੇ ਨੀਲੀ ਰਾਵੀ ਆ ਬਈ, ਨੀਲੀ ਰਾਵੀ ਮੀਣੀ ਆ ਬਾਈ ਕੋਲੇ ਤੇ ਮੋਹਰਾ ਨਸਲ ਦੀ ਚੰਗੀ ਝੋਟੀ ਆ ਇੱਕ, ਇੱਕ ਆ ਬੂਰੇ ਰੰਗ ਚ ਆ ਗਈ ਬਾਈ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਆਓ ਪੁੱਛ ਲੈਂਦੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ। ਸਤਿ ਸ੍ਰੀ ਅਕਾਲ।
ਹੋਰ ਠੀਕ ਹੋ? ਵਧੀਆ?
ਹਾਂ ਬਾਈ ਠੀਕ ਹੈ।
ਨਾਮ ਤੇ ਐਡਰੈਸ ਬੋਲ।
ਮੇਰਾ ਨਾਮ ਪ੍ਰਿਤਪਾਲ, ਪਿੰਡ ਘੰਡਾ ਬੰਨਾ ਜੀ, ਜ਼ਿਲ੍ਹਾ ਬਠਿੰਡਾ ਜੀ।
ਹੂੰ ਅਹ ਨੇੜੇ ਪਿੰਡ ਬਾਈ?
ਪਿੰਡ ਭਾਈ ਰੂਪਾ ਗਏ ਇਧਰੋਂ, ਭਦੌੜ, ਸੰਨਾ।
ਹੂੰ ਠੀਕ, ਮੋਬਾਈਲ ਨੰਬਰ ਬੋਲ ਦਿਓ।
ਹਾਂਜੀ ਹਾਂ। ਸਤੱਤਰ ਇੱਕ ਛਿਆਨਵੇਂ ਜੀ, ਚੁਤਾਲੀ ਅੱਠ ਸੌ ਇੱਕ।
ਇਹ ਬਾਈ ਦਾ ਕੰਟੈਕਟ ਨੰਬਰ ਹੈ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਈ ਜਿਹੜੀ ਪਹਿਲੇ ਨੰਬਰ ਤੇ ਝੋਟੀ ਦੇਖਦੇ ਹਾਂ, ਕਿੰਨੀ ਕੁ ਉਮਰ ਆ ਜੀ?
ਬਾਈ ਇਹ ਡੇਢ ਸਾਲ ਦੀ ਝੋਟੀ ਹੈ।
ਡੇਢ ਸਾਲ।
ਹਾਂਜੀ ਹਾਂ।
ਕਿਹੜੇ ਟੀਕੇ ਦੀ ਆ ਬਾਈ?
ਬਾਈ ਨੀਲੀ ਰਾਵੀ ਹੈ।
ਠੀਕ ਆ, ਨੀਲੀ ਰਾਵੀ ਦਾ ਸੀਮਨ ਪਤਾ ਕਿਹੜੇ ਦੀ ਹੈ ਕਿ ਨਹੀਂ?
ਹਾਂਜੀ ਹਾਂ। ਨਸੀਬਨ ਨਹੀਂ ਪਤਾ ਵੀਰੇ, ਆਪਾਂ ਲੈ ਕੇ ਆਏ ਹਾਂ।
ਓਕੇ ਬਾਈ। ਮਾਂ ਦਾ ਦੁੱਧ ਕਿੰਨਾ ਕੁ ਬਾਈ?
ਅਠਾਰਾਂ ਕਿਲੋ ਕਹਿੰਦੇ ਜੀ, ਲੈ ਕੇ ਆਏ ਆਪਾਂ।
ਅਠਾਰਾਂ ਲੀਟਰ। ਫੇਸ ਬੜਾ ਚੰਗਾ, ਡੱਬ ਪ੍ਰਿੰਟ ਚੈੱਕ ਕਰ ਲਓ, ਕੱਦ ਚੈੱਕ ਕਰ ਲਓ। ਝੋਲੀ ਕਿਵੇਂ, ਚਾਰ ਹੀ ਆ ਥਣ?
ਹਾਂ ਬਾਈ ਚਾਰ ਥਣ।
ਨੇੜੋਂ ਦਿਖਾ ਦੇ।
ਹਾਂਜੀ ਲਓ।
ਹੂੰ ਥਣ ਚਾਰ ਹੀ ਆ, ਥੋੜਾ ਡਰਦੀ ਜ਼ਰੂਰ ਆ ਵੈਸੇ, ਥਣ ਚਾਰ ਹੀ ਆ।
ਹਾਂਜੀ ਹਾਂ, ਚਾਰ ਥਣ।
ਹਾਂ ਓਕੇ ਆ ਬਾਈ, ਕੱਦ ਓਕੇ ਆ, ਪ੍ਰਿੰਟ ਪ੍ਰਿੰਟ ਚੰਗਾ ਗਾ। ਤੇ ਮੁੱਲ ਕੀ ਆ ਜਾਇਜ਼ ਜਰਾ?
ਮੁੱਲ ਬਾਈ ਅਠੱਤੀ ਹਜ਼ਾਰ ਰੁਪਏ ਜੀ ਜਾਇਜ਼।
ਮਾਨਤਾਨ ਹੋ ਜੂ?
ਹਾਂ ਹੋਈ ਬਾਈ।
ਮਾੜੀ ਤੋਰ ਦੇ ਬਾਈ।
ਹਾਂਜੀ
ਅਠੱਤੀ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ। ਫੇਸ ਬੜਾ ਚੰਗਾ, ਡੱਬ ਡੁੱਬ ਦੇਖੋ, ਨੀਲੀ ਰਾਵੀ ਆ ਬਈ, ਤੇ ਲੱਤਾਂ ਲੁੱਤਾਂ ਦੇ ਵੀ ਡੱਬ ਪੂਰਾ ਗਾ ਬਾਈ। ਤੋਰਾ ਚੈੱਕ ਕਰ ਲਓ। ਸੀਮਨ ਸੇਤੂ ਹੀ ਲੈ ਲਓ ਹਨਾ।
ਹਾਂ ਬਾਈ ਲੈ ਜੂ ਬਾਈ ਥੋੜਾ ਟਾਈਮ ਜੀ।
ਹਾਂ ਥੋੜੀ ਸਮਾਈ ਭਾਲਦੀ ਆ, ਸੇਤੂ ਹੀ ਸੀਮਨ ਲੈ ਲੈਣਾ ਕਰਮਾਂ।
ਹਾਂ
ਕਿਆ ਬਾਤ ਆ, ਥਣ ਬਹੁਤ ਚੰਗਾ ਲੱਗਿਆ ਕਰਮ ਵਾਲੀ ਦੇ।
ਹਾਂ ਬਾਈ ਬਹੁਤ ਚੰਗਾ ਲੱਗਿਆ
ਹੂੰ
ਸੱਖ ਬਸ ਸੋਹਣੀ ਕਿ ਝੋਟੀ ਬਾਈ।
ਹੂੰ ਬਾਕੀ ਮਾਂ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ, ਝੋਲੀ ਝਾਲੀ ਚੰਗੀ ਆ।
ਹਾਂ ਚੰਗਾ। ਹੂੰ
ਅੱਗੇ ਬਾਈ ਦੋ ਨੰਬਰ, ਇਹਦੀ ਕਿੰਨੀ ਉਮਰ ਹੈ ਜੀ?
ਹਾਂਜੀ ਹਾਂ। ਬਾਈ ਇਹ ਵੀ ਡੇਢ ਸਾਲ ਦੀ ਹੈ ਵੀ।
ਠੀਕ ਆ ਬਾਈ।
ਹਾਂ ਇਹ ਮੋਹਰਾ ਜੀ।
ਟੀਕੇ ਦਾ ਤਾਂ ਨਹੀਂ ਪਤਾ ਬਾਈ?
ਨਹੀਂ ਵੀਰੇ ਨਹੀਂ ਪਤਾ।
ਮਾਂ ਦਾ ਦੁੱਧ ਕਿੰਨਾ ਕੁ ਸੀ?
ਹਾਂਜੀ ਮਾਂ ਸਤਾਰਾਂ ਕਿਲੋ ਕਹਿੰਦੇ ਜੀ।
ਮਾਂ ਦਾ ਦੁੱਧ ਸਤਾਰਾਂ ਲੀਟਰ।
ਹਾਂਜੀ ਹਾਂ।
ਖੋਲ ਦੇ ਬਾਈ ਤੋਰ।
ਹਾਂਜੀ।
ਫੇਸ ਬੜਾ ਚੰਗਾ, ਸਿੰਗ ਨੇੜੋਂ ਹੀ ਮੋੜਦੀ ਹੁੰਦੀ ਹੈ ਕਰਮ ਵਾਲੀ। ਮਾਂ ਦਾ ਰਿਕਾਰਡ ਵੀ ਬਾਈ ਨੇ ਬਹੁਤ ਚੰਗਾ ਦੱਸਿਆ, ਬਰੀਡ ਚੈੱਕ ਕਰ ਲਓ ਤੇ ਮੋਹਰਾ ਨਸਲ ਚ ਪੈਂਦੀ ਹੈ ਬਾਈ, ਬਿਊਟੀ ਇੱਕ ਨੰਬਰ। ਕੀ ਮੁੱਲ ਆ ਬਾਈ ਜਾਇਜ਼ ਆ?
ਮੁੱਲ ਸੈਂਤੀ ਹਜ਼ਾਰ ਬਾਈ ਦਾ ਜੀ।
ਸੈਂਤੀ ਹਜ਼ਾਰ।
ਹਾਂਜੀ ਹਾਂ ਬਾਈ ਹੋ ਜੂ ਬਾਈ।
ਮਾਨਤਾਨ ਹੋ ਜੂ? ਓਕੇ ਬਾਈ, ਸੈਂਤੀ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ। ਫੇਸ ਫੂਸ ਬੜਾ ਚੰਗਾ, ਸਿੰਗ ਬਹੁਤ ਚੰਗਾ, ਤੋਰਾ ਚੈੱਕ ਕਰ ਲਓ। ਥਣ ਝੋਲੀ ਦੀਆਂ ਚੰਗੀਆਂ ਨੇ ਬਾਈ, ਨੇੜ ਤੋਂ ਝੋਲੀ ਜ਼ਰੂਰ ਚੈੱਕ ਕਰਵਾਵਾਂਗੇ। ਥੋੜਾ ਡਰਦੀਆਂ ਨੇ, ਉਹਦਾ ਕਰਕੇ ਚੱਕਰ ਕੀ। ਕਿਆ ਬਾਤ।
ਉਹਦਾ ਕਿਹੜਾ ਮੈਂ ਉੱਪਰ ਜਾਂਦਾ।
ਹੂੰ ਚਾਰ ਥਣ ਅੱਗੇ ਬਈ ਤਿੰਨ ਨੰਬਰ ਤੇ ਇਹ ਬਈ ਮੀਣੀ ਚ ਆ ਜਾਂਦੀ ਹੈ।
ਹਾਂ ਬਾਈ, ਮੀਣੀ ਹੈ ਬਾਈ, ਪਿਓਰ ਨੀਲੀ ਰਾਵੀ।
ਠੀਕ ਹੈ। ਕਿੰਨੀ ਕੁ ਉਮਰ ਹੈ ਜੀ?
ਉਮਰ ਬਈ ਪੌਣੇ ਦੋ ਸਾਲ ਦੀ ਹੋਈ।
ਠੀਕ ਆ।
ਪਰ ਟੀਕਾ ਪਾ ਕਾਬਲੀ ਕੀ ਟੀਕੇ ਦੀ। ਹਾਂ
ਹੂੰ, ਠੀਕ ਆ ਬਈ, ਵੈਸੇ ਕਾਬਲ ਵੀ ਆ, ਮਹੀਨਾ ਖੰਡ ਸਾਂਭ ਕੇ ਭਰਾਇਆ ਜਾਵੇ ਝੋਟੀ ਚੰਗੀ ਆ ਬਈ।
ਹਾਂ ਹਾਂਜੀ ਹਾਂ
ਤੇ ਮੀਣੀ ਆ, ਮੰਗ ਫੁੱਲ ਆ, ਮਿਲਦੀ ਬਹੁਤ ਘੱਟ ਆ, ਖਾਸ ਕਰਕੇ ਨੀਲੀ ਰਾਵੀ ਚ।
ਹਾਂਜੀ ਹਾਂ
ਕੀ ਮੁੱਲ ਆ ਬਈ ਜਾਇਜ਼?
ਬਾਈ ਅਠੱਤੀ ਹਜ਼ਾਰ ਰੁਪਏ ਜੀ।
ਅਠੱਤੀ ਹਜ਼ਾਰ ਮਾਨਤਾਨ ਹੋ ਜੂ।
ਹਾਂਜੀ
ਅਠੱਤੀ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ ਬਾਈ ਕਹਿੰਦਾ ਮੌਕੇ ਤੇ ਕਰ ਦੇਂਗੇ। ਝੋਲੀ ਦਿਖਾਉਂਦੇ ਆ, ਝੋਲੀ ਇੱਕ ਨੰਬਰ ਆ, ਚਾਰ ਥਣ, ਕੱਲਾ ਕੱਲਾ ਥਣ ਲੈ, ਝੋਲੀ ਦੀ ਸਾਫ ਆ ਬਈ ਥੋੜੀ, ਬਾਕੀ ਚੰਗੀ ਆ, ਪਲੀ ਵੀ ਆ ਝੋਟੀ ਬਈ, ਤੇ ਨੀਲੀ ਰਾਵੀ ਮੀਣੀ ਚ ਆ ਜਾਂਦੀ ਆ।
ਹਾਂ ਚਾਰ ਸਾਲ।
ਅੱਗੇ ਬਈ ਚਾਰ ਨੰਬਰ, ਕਿੰਨੀ ਕੁ ਉਮਰ ਆ ਭਰਾ ਇਹਦੀ?
ਬਾਈ ਡੇਢ ਸਾਲ ਥੋੜੀ ਉੱਤੇ ਵੀ।
ਡੇਢ ਸਾਲ ਤੋਂ ਥੋੜੀ ਉੱਤੇ ਉਮਰ ਆ ਬਈ।
ਹਾਂਜੀ
ਕੱਦ ਦੇਖ ਹਨਾ, ਕੱਦ ਬਹੁਤ ਆ ਝੋਟੀ ਦਾ ਯਾਰ।
ਬਾਈ ਪਿਓਰ ਮੋਹਰਾ ਹੀ ਹੈ ਬਾਈ, ਜਮਰ ਕਾਰਡ ਵਾਲੀ ਝੋਟੀ ਹੈ ਬਾਈ।
ਹੂੰ, ਸਹੀ ਗੱਲ ਆ ਬਈ।
ਹਰਿਆਣੇ ਤੋਂ ਲਿਆਈ ਮੱਝ ਬਾਈ ਉਹ, ਤੇ ਮਾਂ ਦਾ ਦੁੱਧ ਉੱਨੀ ਕਿਲੋ ਸੀਗਾ ਜੀ।
ਫੇਸ ਠੀਕ ਆ, ਉੱਨੀ ਲੀਟਰ ਠੀਕ ਆ।
ਹਾਂ ਬਾਈ, ਮਗਰ ਆਈ ਸੀ।
ਫੇਸ ਬੜਾ ਪਿਆਰਾ ਹਨਾ, ਸਿੰਗ ਸੁੰਗ ਬਹੁਤ ਚੰਗਾ, ਪਤਲੇ ਸਿੰਗ ਦੀ ਆ ਬਈ।
ਹਾਂਜੀ ਹਾਂ
ਕੱਦ ਦੇਖੋ, ਕੱਦ ਫੁੱਲ ਆ, ਕੋਈ ਛੋਟੀ ਨਾ ਮੰਨਿਓ ਬਈ। ਬਿਊਟੀ ਇੱਕ ਨੰਬਰ, ਤੋਰਾ ਚੈੱਕ ਕਰ ਲਿਓ ਤੋਂ ਪੱਧਰ, ਥਣ ਚਾਰ, ਸਹੀ ਗੱਲ ਆ ਬਈ, ਥਣ ਚਾਰ ਹੀ ਆ।
ਸੇਵਾ ਸੂਵਾ ਵੀ ਦੋ ਤਿੰਨ ਮਹੀਨੇ ਨੂੰ ਟੀਕਾ ਪਾ ਲਈ ਬਾਈ। ਹਾਂ ਹਾਂ ਬਾਈ, ਚਾਰ। ਹਾਂ ਚਾਰ ਚਾਰ।
ਠੀਕ ਆ ਬਈ। ਕੀ ਮੁੱਲ ਆ ਬਈ ਜਾਇਜ਼ ਦਾ?
ਬਾਈ ਪੰਤਾਲੀ ਹਜ਼ਾਰ ਰੁਪਏ ਮੁੱਲ ਹੈ ਜੀ, ਹੋ ਜੂ ਬਾਈ ਯਾਰ।
ਮਾਨਤਾਨ ਹੋ ਜੂ? ਓਕੇ ਬਈ, ਪੰਤਾਲੀ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ। ਕੱਟੀ ਚੰਗੀ ਆ, ਪਲੀ ਵੀ ਆ, ਸਮੀ ਵੀ ਆ, ਕੱਦ ਵਾਲੀ ਆ, ਥਣ ਝੋਲੀ ਇੱਕ ਨੰਬਰ ਆ ਬਈ। ਝੋਲੀ ਨੇੜ ਤੋਂ ਜ਼ਰੂਰ ਚੈੱਕ ਕਰਵਾਨੇ। ਲੈ ਚਾਰ ਥਣ, ਕੱਲਾ ਕੱਲਾ ਥਣ ਲੈ, ਕਿਆ ਬਾਤ ਹੈ। ਪਿੱਛੇ ਤੋਂ ਪੁੜਾ ਪੁੜਾ ਦੇਖੋ ਬਈ, ਕੱਦ ਬਹੁਤ ਆ ਕਰਮ ਵਾਲੀ ਦਾ।
ਹਾਂ ਬਾਈ, ਝੋਟੀ ਬਾਈ ਸਮਝ ਪੂਰੀ ਬਾਈ।
ਹੂੰ, ਸਹੀ ਹੈ।
ਹਾਂਜੀ ਹਾਂ
ਅੱਗੇ ਬਈ ਲਾਸਟ ਤੇ ਬੱਚਾ ਆ ਗਿਆ। ਕਿੰਨੀ ਕੁ ਕਿੰਨੀ ਕੁ ਉਮਰ ਹੈ ਜੀ?
ਹਾਂਜੀ ਹਾਂ ਬਾਈ। ਬਾਈ ਗਿਆਰਾਂ ਕੁ ਮਹੀਨੇ ਦੀ ਕੱਟੀ ਹੈ। ਹਾਂ ਹਾਂ ਹਾਂਜੀ ਹਾਂ ਬਾਈ ਬੂਰੀ ਹੈ ਪਿਓਰ।
ਅਹ ਗਿਆਰਾਂ ਕੁ ਮਹੀਨਿਆਂ ਦੀ ਆ। ਇਹ ਬੂਰੀ ਚ ਆ ਗਈ ਹੈ ਨਾ, ਬੂਰੀ ਆ, ਥੋੜੇ ਥੋੜੇ ਡੱਬ ਜਿਵੇਂ ਪੈਰਾਂ ਤੇ ਨੀਲੀ ਰਾਵੀ ਵਾਲੇ ਦਿਖਾਉਂਦੀ ਆ ਬਈ।
ਹਾਂ ਹਾਂ
ਬੱਚੇ ਵਧੀਆ ਪਾ ਦੂਗੀ, ਫੇਸ ਫੂਸ ਬੜਾ ਚੰਗਾ, ਤੇ ਕੱਦ ਚੈੱਕ ਕਰ ਲਓ, ਕੱਦ ਵੀ ਠੀਕ ਆ।
ਹਾਂ
ਕੀ ਮੁੱਲ ਆ ਜਾਇਜ਼?
ਮੁੱਲ ਬੱਤੀ ਹਜ਼ਾਰ ਰੁਪਏ ਬਾਈ ਦਾ।
ਮਾਨਤਨ ਹੋ ਜੂ?
ਹਾਂ ਬਾਈ, ਹੋ ਜੀ।
ਓਕੇ ਬਾਈ, ਬੱਤੀ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ।
ਹਾਂ ਸੋਹਣੀ ਬਹੁਤ ਆ ਬਾਈ ਕੱਟੀ ਜਮਾ। ਹਾਂ
ਫੇਸ ਫੂਸ ਬੜਾ ਪਿਆਰਾ ਹਨਾ ਕਰਮ ਵਾਲੀ ਦਾ, ਕਿਆ ਬਾਤ ਆ।
ਹਾਂ ਹਾਂ
ਬਿਊਟੀ ਚੈੱਕ ਕਰ ਲਓ ਬਈ, ਤੋਰਾ ਚੈੱਕ ਕਰ ਲਓ, ਇੱਕ ਨੰਬਰ ਕੱਟੀ ਆ।
ਹਾਂ
ਝੋਲੀ ਦਿਖਾ ਦਿੰਦੇ ਨੇ, ਲੈ ਝੋਲੀ ਦਿਖਾ ਦਿੰਦੇ, ਚਾਰ ਥਣ, ਕੱਲਾ ਕੱਲਾ ਥਣ ਹਨਾ, ਝੋਲੀ ਬਹੁਤ ਚੰਗੀ ਆ।
ਹਾਂ ਬਾਈ ਲਓ। ਹਾਂ ਹਾਂ ਹਾਂਜੀ ਹਾਂ।
ਤੇ ਨਗ ਸੀ ਭਰਾ ਕੋਲੇ ਬਈ ਪੰਜ ਪੰਜੀ ਦਿਖਾ ਤੇ, ਕਿਸੇ ਵੀਰ ਨੂੰ ਪੰਜਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।